ਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਆਪਾਂ ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਬੱਚਿਆਂ ਦੇ ਲਾਉਣੇ ਰੰਗ। ਆ ਚਾਰ ਕੁ ਬੱਚੇ ਵੱਡੇ ਆ ਆਪਣੇ, ਇਹ ਉੱਡਣ ਯੋਗ ਹੈਗੇ ਆ ਤੇ ਇਹਨਾਂ ਦੇ ਆਪਾਂ ਲਾਉਣੇ ਰੰਗ। ਰੰਗ ਲਿਆਉਣੇ ਚੱਕ ਕੇ ਆਪਾਂ। ਆਹ ਰੰਗ ਵਾਲੇ ਡੱਕੇ ਪਏ ਆ। ਲਓ ਜੀ, ਤਿੰਨ ਡੱਕੇ ਚੱਕ ਲਏ ਆਪਾਂ, ਹਰਾ, ਕਾਲਾ ਤੇ ਲਾਲ। ਤੇ ਰੰਗ ਕੱਢ ਲੈਨੇ ਆਪਾਂ ਇਹ ਚੋਂ। ਲਓ ਜੀ, ਤਿੰਨ ਰੰਗ, ਗੁਲਾਬੀ, ਹਰਾ, ਆਹ ਕਾਲਾ ਰੰਗ। ਇਹਨਾਂ ਲੈ ਚੱਲਦੇ ਆਂ ਬਾਹਰ ਆਪਾਂ। ਤੇ ਚਲੋ ਲਾਉਣੇ ਆ ਆਪਾਂ ਇਹਨਾਂ ਰੰਗ, ਇੱਕ ਇੱਕ ਦੇ ਰੰਗ ਲਾਉਣੇ ਆ ਤੇ ਰੰਗ ਲਾ ਕੇ ਫਿਰ ਤੁਹਾਨੂੰ ਵਿਖਾਉਣੇ ਆ ਕਿਵੇਂ ਕਿਵੇਂ ਰੰਗ ਲਾਇਆ ਆਪਾਂ। ਲਓ ਮਿੱਤਰੋ, ਪਹਿਲੇ ਬੱਚੇ ਤੇ ਆਪਾਂ ਲਾਤਾ ਰੰਗ ਰੱਤੇ ਦੇ, ਕਾਂਤ ਕਰਤੀ ਆਪਾਂ ਕੱਲੀ ਕਾਲੀ ਤੇ ਦੂਜੀ ਬਗਲ 'ਚ ਆਪਾਂ ਕੋਈ ਰੰਗ ਨਹੀਂ ਲਾਇਆ ਹੈਗਾ। ਤੇ ਕਾਂਤ ਹੀ ਬਹੁਤ ਦਿਸੂਗੀ। ਹੁਣ ਤਾਂ ਐਂ ਲੱਗਦਾ ਜਿਵੇਂ ਜੁੜੇ ਜੇ ਖੰਭ ਆ। ਇਹ ਸੁੱਕ ਕੇ ਜਮਾਂ ਸਾਫ਼ ਹੋ ਜਾਣਗੇ, ਵਧੀਆ ਖੰਭ ਹੋ ਜਾਣਗੇ। ਕਲਫ ਬਹੁਤ ਚੜ੍ਹਦੀ ਆ ਇਹ। ਵੇਖੋ ਰੱਤਾ, ਮੈਨੂੰ ਲੱਗਦਾ ਚਿੱਟੀਆਂ ਅੱਖਾਂ ਦਾ ਬਣੂਗਾ ਇਹ। ਆਪਣੇ ਰੱਤੇ ਦਾ ਪੁੱਤ ਆ ਇਹ। ਵੇਖੋ ਜੀ, ਪੰਜ ਖੰਭ ਕੀਤੇ ਆਪਾਂ ਕਾਲੇ। ਛੱਡਦੇ ਆਪਾਂ ਇਹਨੂੰ ਪਿੰਜਰੇ 'ਚ। ਆਹ ਆਪਣਾ ਦੂਜਾ ਬੱਚਾ ਜਮਾਂ ਚਿੱਟਾ ਸੀਗਾ, ਮੋਢੇ ਜਿਹੜਾ ਰੰਗ ਲਾਇਆ ਸੀਗਾ, ਇਹਦਾ ਆਪਾਂ ਗੁਲਾਬੀ ਘੰਡ ਕਰਤਾ ਤੇ ਹਰੀ ਟੌਰੀ ਕਰਤੀ, ਬਗਲਾਂ ਜਮਾਂ ਚਿੱਟੀਆਂ ਸਾਫ਼ ਆ। ਆਹ ਘੰਡ ਕਰਤਾ ਆਪਾਂ ਗੁਲਾਬੀ ਇਹਦਾ, ਬਹੁਤ ਸੋਹਣਾ ਲੱਗਦਾ ਗੁਲਾਬੀ ਘੰਡ। ਬਗਲਾਂ 'ਚ ਨਹੀਂ ਹੁਣ ਤਾਂ ਆਪਾਂ ਕੱਲਾ ਘੰਡ ਘੰਡ ਕੀਤਾ ਤੇ ਹਰੀ ਕਰਤੀ ਟੌਰੀ ਆਪਾਂ ਇਹਦੀ ਥੋੜ੍ਹੀ ਜਿਹੀ। ਬਹੁਤ ਸੋਹਣਾ ਲੱਗੂਗਾ ਰੰਗ ਇਹਦੇ ਵੀ। ਕਰੋ ਸ਼ੌਂਕ। ਚਿੱਟੀਆਂ ਅੱਖਾਂ ਦਾ ਬੱਚਾ।
ਵੇਖੋ, ਅੱਖਾਂ ਚਿੱਟੀਆਂ ਕਰਦਾ ਆਉਂਦਾ, ਸਾਫ਼ ਜਿਹੀਆਂ ਕਰਦਾ ਆਉਂਦਾ। ਲੰਮਾ ਵੀ ਬੜਾ ਬੱਚਾ। ਲਾਉਣੇ ਆਪਾਂ ਇਹਦੇ ਭਰਾ ਦੇ ਰੰਗ ਹੁਣ। ਹਾਂਜੀ, ਆ ਜਿਹੜਾ ਆਪਾਂ ਮਗਰ ਰੰਗ ਲਾਇਆ ਸੀ ਕਬੂਤਰ ਦੇ, ਉਹਦਾ ਭਰਾ ਸਕਾ। ਵੇਖੋ, ਇਹਦੀਆਂ ਬਗਲਾਂ ਦੋਵੇਂ ਚਿੱਟੀਆਂ ਤੇ ਗੁਲਾਬੀ ਘੰਡ ਇਹਦਾ ਕਰਤਾ, ਉਹਦਾ ਵੀ ਗੁਲਾਬੀ ਘੰਡ ਹੀ ਸੀਗਾ। ਵੇਖੋ, ਇਹ ਉਹਦੀ ਹਰੀ ਟੌਰੀ ਸੀ ਨਾਲ, ਤੇ ਇਹਦੀ ਆਪਾਂ ਕਰਤੀ ਕਾਲੀ ਟੌਰੀ। ਆ ਕਾਲੀ ਕਰਤੀ ਆਪਾਂ ਟੌਰੀ, ਉਹਦੀ ਹਰੀ ਸੀਗੀ। ਇਹ ਸਕੇ ਭਰਾ ਦੋਵੇਂ। ਅੱਖਾਂ ਇਹ ਵੀ ਮੈਨੂੰ ਲੱਗਦਾ ਚਿੱਟੀਆਂ ਹੀ ਕਰੂਗਾ। ਚਲੋ ਛੱਡਦੇ ਹਾਂ ਆਪਾਂ ਇਹਨੂੰ ਇਹਦੇ ਪਿੰਜਰੇ 'ਚ, ਲਾਉਣੇ ਗਾਂਹ ਵਾਲੇ ਬੱਚੇ ਦੇ ਰੰਗ। ਲਓ ਜੀ, ਗਾਂਹ ਵਾਲਾ ਬੱਚਾ ਫੜ ਲਿਆ। ਇਹਦੀ ਆਪਾਂ ਕਰਤੀ ਗੁਲਾਬੀ ਕਾਂਤ ਇੱਕ, ਵੇਖੋ ਸੋਹਣੀ ਲੱਗੀ ਆ, ਤੇ ਕਾਲਾ ਘੰਡ ਕਰਤਾ ਇਹਦਾ। ਵੇਖੋ, ਕਾਲਾ ਘੰਡ ਬਹੁਤ ਚਮਕਦਾ ਦੂਰੋਂ ਵੀ। ਚਿੱਟੀਆਂ ਅੱਖਾਂ ਦਾ ਬੱਚਾ ਆਪਣਾ ਇਹ। ਕਾਲਾ ਘੰਡ ਤੇ ਗੁਲਾਬੀ ਕਾਂਤ ਇਹਦੀ। ਸੋਹਣੀ ਲੱਗੂ ਮੈਨੂੰ ਲੱਗਦਾ ਉੱਡੇ ਫਿਰਦੇ ਇਹਦੇ। ਮੋਢਾ ਹਰਾ ਸੀ, ਇਹਦੇ ਭਰਾ ਦਾ ਵੀ ਹਰਾ। ਕਰੋ ਸ਼ੌਂਕ। ਇਹਦੇ ਮੌਜ ਵੀ ਆ, ਇੱਕ ਪਾਸੇ ਜ਼ਿਆਦੇ, ਇੱਕ ਪਾਸੇ ਥੋੜ੍ਹੀ ਆ। ਵੇਖੋ, ਚੱਲ ਲਾਉਣੇ ਆਪਾਂ ਇਹਦੇ ਭਰਾ ਦੇ ਰੰਗ ਫੜ ਕੇ। ਜੁੜੇ ਜਿਹੇ ਪਏ ਆ ਖੰਭ ਕੇਰਾਂ, ਕੋਈ ਨਹੀਂ ਸੈੱਟ ਹੋ ਜਾਣਗੇ, ਸੁੱਕ ਗਏ ਹੋਣਗੇ। ਹਜੇ ਗਿੱਲਾ ਨਾ ਰੰਗ, ਹੁਣੇ ਲਾਇਆ ਹਜੇ। ਆ ਇਸੇ ਦਾ ਭਰਾ ਹੀ ਜਿਹੜਾ ਮਗਰ ਰੰਗ ਲਾਇਆ ਸੀਗਾ। ਇਹਦਾ ਆਪਾਂ ਡੰਡਾ ਕਰਤਾ, ਉਹਦੀ ਕਾਂ ਸੀਗੀ, ਇਹਦਾ ਡੰਡਾ। ਕਾਲਾ ਘੰਡ ਉਹਦਾ ਵੀ ਸੀਗਾ ਤੇ ਇਹਦਾ ਵੀ ਕਾਲਾ ਘੰਡ ਹੀ ਆ। ਇੱਕੋ ਜਿਹੇ ਦੋਵੇਂ ਬੱਚੇ ਵੈਸੇ ਤਾਂ। ਕਾਲਾ ਘੰਡ ਤੇ ਗੁਲਾਬੀ ਕਰਤਾ ਡੰਡਾ, ਚਿੱਟੀਆਂ ਅੱਖਾਂ ਦਾ ਇਹ ਵੀ। ਪੀਲੀਆਂ ਕਰੂਗਾ ਮੈਨੂੰ ਲੱਗਦਾ ਇਹ ਤਾਂ, ਉਹ ਚਿੱਟੀਆਂ ਦਾ। ਵੇਖੋ, ਸੋਹਣਾ ਕੀਤਾ ਡੰਡਾ, ਦੱਸੋ ਜੀ। ਇੱਧਰ ਆਪਾਂ ਕੋਈ ਰੰਗ ਨਹੀਂ ਲਾਇਆ ਗਾ ਇਹਦੇ। ਵੇਖੋ ਜੀ, ਘੰਡ ਇਹ ਸੁੱਕ ਕੇ ਇਦੂੰ ਜ਼ਿਆਦਾ ਚੜ੍ਹ ਜਾਣਾ ਇਹ। ਆ ਆਪਣਾ ਸਿੰਗਲ ਹੀ ਬੱਚਾ, ਇਹਦਾ ਆਪਾਂ ਸਿੰਗਲ ਹੀ ਟੂਸਾ ਕਰਤਾ ਫਿਰ। ਬਾਕੀ ਜਮਾਂ ਚਿੱਟਾ ਬੱਚਾ ਇਹ। ਇਹਦਾ ਆਪ ਗੁਲਾਬੀ ਕਾਂਤ ਹੀ ਕੀਤੀ ਇਕੱਲੀ, ਉਹ ਆਪਾਂ ਕਿਤੇ ਰੰਗ ਨਹੀਂ ਲਾਇਆ ਇਹਦੇ। ਚਿੱਟੀਆਂ ਅੱਖਾਂ ਦਾ ਬੱਚਾ ਇਹ ਵੀ।
ਗੁਲਾਬੀ ਕਾਂਤ ਕੱਲੀ। ਚਲੋ ਛੱਡਦੇ ਆ ਪਿੰਜਰੇ, ਲਾਉਣੇ ਆਪਾਂ ਗਾਂਹ ਆਲੇ ਬੱਚੇ ਦੇ ਰੰਗ।
ਆ ਵੇਖੋ ਜੀ, ਆਪਾਂ ਇੱਥੇ ਰੰਗ ਲਾਉਣੇ ਆ। ਆਹ ਆਪਣਾ ਹਰਾ ਰੰਗ ਪਿਆ, ਆਹ ਗੁਲਾਬੀ ਤੇ ਆਹ ਕਾਲਾ। ਆਹ ਡੱਕੇ ਨਾਲ ਨਾਲ ਹੀ ਪਏ ਆ। ਤੇ ਇਹਨਾਂ ਚੋਂ ਸਾਰਿਆਂ ਦੇ ਲੱਗ ਗਿਆ ਤੇ ਇੱਕ ਬੱਚਾ ਰਹਿ ਗਿਆ, ਆਹ ਬੈਠਾ ਉਰਲੇ ਪਾਸੇ। ਇਹ ਬੱਚੇ ਰੰਗ ਲਾਉਣਾ ਰਹਿ ਗਿਆ, ਬਾਕੀ ਤਾਂ ਸਾਰਿਆਂ ਦੇ ਲੱਗ ਗਿਆ। ਤੇ ਦੂਜੇ ਹਜੇ ਛੋਟੇ ਆ, ਤੇ ਉਹਨਾਂ ਨੂੰ ਆਪਾਂ ਇਹ ਕੇਰਾਂ ਆਪਾਂ ਛਤਰੀ ਤੇ ਬਹਾ ਦੇਣੇ ਨੇ ਇਹਨਾਂ ਸਾਰਿਆਂ ਦੇ ਰੰਗ ਲਾ ਕੇ। ਤੇ ਬਾਕੀਆਂ ਨੂੰ ਫਿਰ ਆਪਾਂ ਜਾਲ ਵਿਹਲਾ ਕਰਕੇ ਤੇ ਜਾਲ ਚ ਪਾ ਕੇ ਲਿਆਉਣੇ ਆ ਆਪਾਂ ਬਾਹਰ। ਇਹਨਾਂ ਪਾਣੀ ਪੂਣੀ ਦੇ ਕੇ ਤੇ ਛੋਲੇ ਦੇ ਕੇ ਤੇ ਬਹਾ ਦਿੰਨੇ ਆਪਾਂ, ਤੇ ਉਹਨਾਂ ਦੇ ਆਪਾਂ ਬਾਅਦ ਚ ਲਾਉਣੇ ਰੰਗ। ਕੇਰਾਂ ਆਪਾਂ ਇਹਨਾਂ ਦੇ ਲਾ ਕੇ ਤੇ ਇਹਨਾਂ ਦਾ ਫਾਈਨਲ ਕਰ ਦਈਏ। ਤੇ ਕਮੈਂਟ ਕਰਕੇ ਦੱਸਿਓ ਬਈ ਰੰਗ ਕਿਵੇਂ ਲੱਗਾ।
ਵੇਖੋ ਮਿੱਤਰੋ, ਆਪਾਂ ਇਹਦੀ ਕਰਤੀ ਆ ਹਰੀ ਝਾਲਰ, ਇੰਨੀ ਕੁ ਝਾਲਰ ਕੀਤੀ ਆ ਆਪਾਂ। ਇਹ ਆਪਾਂ ਗਰਮੀ 'ਚ ਵੀ ਕੀਤੀ ਸੀ, ਕਾਲੀਆਂ ਝਾਲਰਾਂ ਕੀਤੀਆਂ, ਕਬੂਤਰ ਬਹੁਤ ਦੀਂਹਦੀਆਂ ਸੀਗੀਆਂ ਤੇ ਉਹਨੂੰ ਵੇਖ ਕੇ ਆਪਾਂ ਕਰਤੀ ਹਰੀ। ਇਹ ਖੱਟੀਆਂ ਅੱਖਾਂ ਦਾ ਕਬੂਤਰ ਆ। ਹਰੀ ਝਾਲਰ ਤੇ ਗੁਲਾਬੀ ਕਰਤੀ ਟੌਰੀ ਆਪਾਂ ਇਹਦੀ, ਇੰਨੀ ਕੁ ਟੌਰੀ ਕਰਤੀ ਆਪਾਂ ਇਹਦੀ। ਕਬੂਤਰ ਇਹ ਵੀ ਬਹੁਤ ਲੰਮਾ, ਵੇਖੋ ਸੋਹਣਾ ਲੱਗਦਾ ਰੰਗ। ਇਹ ਪਿੰਜਰੇ ਤੇ ਫਾਈਨਲ ਹੋ ਗਿਆ, ਆਪਾਂ ਸਾਰਿਆਂ ਦੇ ਰੰਗ ਲਾਤਾ। ਹੁਣ ਆਪਾਂ ਨਵੇਂ ਬੱਚੇ ਲਿਆਵਾਂਗੇ।
ਹਾਂਜੀ ਬਈ, ਕੇਰਾਂ ਆਪਣੇ ਕੋਲ ਆਹ ਸੀ ਬੱਚੇ ਉੱਡਣ ਵਾਲੇ ਤੇ ਇਹਨਾਂ ਦੇ ਆਪਾਂ ਲਾਤਾ ਰੰਗ ਸਾਰਿਆਂ ਦੇ। ਵੇਖੋ ਜੀ, ਇਧਰੋਂ ਸਾਫ਼ ਆਉਂਦੀ ਵੀਡੀਓ। ਆਹ ਸਾਰਿਆਂ ਦੇ ਆਪਾਂ ਰੰਗ ਲਾਤਾ ਤੇ ਇਹਨਾਂ ਨੂੰ ਆਪਾਂ ਜਾਲ ਚ ਪਾ ਦਿੰਨੇ ਆ, ਛੋਲੇ ਪਾਣੀ ਦੇ ਕੇ ਤੇ ਜਾਲ ਚ ਪਾ ਦਿੰਨੇ ਆ ਤੇ ਆਹ ਜਾਲ ਚ ਪਾ ਦਿੰਨੇ ਆਪਾਂ। ਤੇ ਫਿਰ ਆਪਾਂ ਦੂਜੇ ਬੱਚੇ ਲੈ ਕੇ ਆਉਣੇ ਆ। ਇਹਨਾਂ ਦੇ ਜਿਹੜੇ ਛੋਟੇ ਆ ਇਦੋਂ, ਉਹ ਹਜੇ ਉੱਡਦੇ ਨਹੀਂਗੇ, ਛੋਟੇ ਆ ਅਜੇ। ਇਹ ਥੋੜ੍ਹੇ ਉਡਾਰੀ ਮਾਰਦੇ ਆ ਤੇ ਉਹ ਛੋਟੇ ਆ। ਤੇ ਉਹਨਾਂ ਦੇ ਵੇਹਨੇ ਆਪਾਂ, ਰੰਗ ਲਾਉਣ ਜੋਗੇ ਹੋਵੇ ਤਾਂ ਲਾ ਦਾਂਗੇ ਤੇ ਨਹੀਂ ਆਪਾਂ ਠਹਿਰ ਕੇ ਲਾ ਦਾਂਗੇ ਰੰਗ ਉਹਨਾਂ ਦੇ। ਕੇਰਾਂ ਇਹਨਾਂ ਨੂੰ ਆਪਾਂ ਛੋਲੇ ਪਾਣੀ ਦੇ ਕੇ ਤੇ ਜਾਲ ਚ ਪਾ ਦਿੰਨੇ ਆ ਤੇ ਫੇਰ ਵੇਹਨੇ ਆ ਅਗਲਾ ਸਿਸਟਮ। ਇੱਥੇ ਆਪਾਂ ਰੰਗ ਲਾਇਆ, ਕਿਉਂ ਇਕੱਲਾ ਬੰਦਾ ਸੀ ਮੈਂ ਤੇ ਇਕੱਲੇ ਬੰਦੇ ਰੰਗ ਲਾਇਆ, ਫਿਰ ਤਾਂ ਹੀ ਉਹ ਰੰਗ ਲਾਉਂਦੇ ਵੀਡੀਓ ਨਹੀਂ ਬਣੀ ਗਈ ਆਪਣੇ ਤੋਂ।
ਜੀ ਬਾਈ, ਬੱਚਿਆਂ ਨੂੰ ਆਪਾਂ ਛੋਲੇ ਤੇ ਪਾਣੀ ਦੇਤਾ ਤੇ ਇਹਨੂੰ ਆਪਾਂ ਹੁਣ ਆਹ ਵਾਲੇ ਜਾਲ 'ਚ ਪਾ ਦਿੰਨੇ ਬੱਚਿਆਂ ਨੂੰ। ਤੇ ਆਪਾਂ ਨਿੱਕੇ ਬੱਚੇ ਉਹ ਆਪਾਂ ਲਿਆਉਣੇ ਆ ਇਸ ਜਾਲ 'ਚ ਪਾ ਕੇ, ਤੇ ਇਹ ਆਪਾਂ ਉਹ 'ਚ ਪਾ ਦਿੰਨੇ ਆ। ਇਹ 'ਚ ਪਾ ਦਿੰਨੇ ਆ ਇਹ। ਲਓ ਜੀ, ਆਪਾਂ ਸਾਰੇ ਬੱਚੇ ਪਾ ਤੇ ਆ ਤੇ ਇਹ 'ਚ ਆਪਾਂ ਹੁਣ ਨਿੱਕੇ ਬੱਚੇ ਪਾ ਲੈਨੇ ਆ ਇਹਨਾਂ ਚੋਂ। ਦੇਖੋ ਜੀ, ਤੇ ਨਿੱਕੇ ਬੱਚਿਆਂ ਤੇ ਆਪਾਂ ਲਾਉਣੇ ਰੰਗ ਤੇ ਛੋਲੇ ਪਾਣੀ ਦਿੰਨੇ ਇਹਨਾਂ ਨੂੰ ਵੀ ਤੇ ਵਿਖਾਉਣੇ ਤੁਹਾਨੂੰ। ਜੀ ਮਿੱਤਰੋ, ਆਪਾਂ ਬੱਚੇ ਪਾ ਲੈਂਦੇ ਨਿੱਕੇ ਜਾਲ 'ਚ। ਇੱਕ ਆਹ ਲਾਲ ਚੀਨਾ ਬੱਚਾ ਤੇ ਇੱਕ ਆਹ ਕਾਲਾ ਚੀਨਾ। ਇਹ ਵੈਸੇ ਉੱਡਣ ਜੋਗੇ ਹੈਗੇ ਆ ਤੇ ਇਹਨਾਂ ਦੇ ਆਪਾਂ ਰੰਗ ਨਹੀਂ ਲਾਉਂਦੇਗੇ, ਕਿਉਂਕਿ ਕਾਲਾ ਚੀਨਾ ਤੇ ਲਾਲ ਚੀਨਾ ਆਪਾਂ ਨੂੰ ਪਤਾ ਹੀ ਆ ਤੇ ਰੰਗ ਦਿਸੂਗਾ ਇਹਨਾਂ ਦੇ ਤੇ ਬਾਹਲਾ ਲਵੇੜਨ ਦਾ ਕੋਈ ਫਾਇਦਾ ਨਹੀਂਗਾ। ਤੇ ਇਹਨਾਂ ਨੂੰ ਆਪਾਂ ਫੜ ਕੇ ਦੋਵਾਂ ਨੂੰ ਤੇ ਉਹਨਾਂ ਨਾਲ ਜਾਲ 'ਚ ਹੀ ਪਾ ਦਿੰਨੇ ਆ। ਤੇ ਇੱਕ ਬੱਚੇ ਰੰਗ ਲਾਉਣ ਵਾਲਾ ਆ ਬੈਠਾ ਕਾਲੇ ਮੋਢੇ ਵਾਲਾ, ਇਹਦੇ ਆਪਾਂ ਇਹਦੇ ਨਾਲ ਦੇ ਕੀਤੀ ਹਰੀ ਝਾਲਰ ਲਾਲ ਟੌਰੀ ਤੇ ਇਹਦੇ ਵੀ ਇੱਕ ਕਰਦੇ ਆ ਰੰਗ। ਤੇ ਬਾਕੀ ਤਾਂ ਨਿੱਕੇ ਸਾਰੇ ਬੱਚੇ, ਇੱਕ ਦੇ ਲਾਉਣਾ ਆਪਾਂ ਰੰਗ ਇਹਨਾਂ ਚੋਂ, ਬਾਕੀਆਂ ਦੇ ਠਹਿਰ ਕੇ ਲਾਵਾਂਗੇ, ਬਾਕੀ ਹਜੇ ਨਿੱਕੇ ਆ। ਤੇ ਬਾਕੀ ਆ ਬੈਠੇ ਕੁਝ ਕੁ ਬੱਚੇ ਤਾਂਹ ਵਾਲੇ, ਤੇ ਇਹਨਾਂ ਨੂੰ ਆਪਾਂ ਛੋਲੇ ਦੇ ਕੇ ਤੇ ਪਾਉਣੇ ਆ ਖੁੱਡੇ 'ਚ। ਵੇਖੋ ਬਈ, ਲਾਲ ਕਾਲੇ ਚੀਨੇ ਨੂੰ ਫੜ ਕੇ ਆਪਾਂ ਜਾਲ 'ਚ ਪਾ ਹੀ ਆਉਣੇ ਆ ਤੇ ਦੂਜੇ ਦੇ ਆਪਾਂ ਰੰਗ ਲਾ ਕੇ ਪਾਏ ਆਉਣੇ ਆ।
ਆਹ ਬੱਚਾ ਉਹਦਾ ਭਰਾ ਜਿਹਦੇ ਆਪਾਂ ਸਾਰਿਆਂ ਨਾਲੋਂ ਮਗਰੋਂ ਰੰਗ ਲਾਇਆ ਸੀਗਾ, ਉਹਦੀ ਹਰੀ ਝਾਲਰ ਸੀ, ਗੁਲਾਬੀ ਟੌਰੀ ਕਰਤੀ ਸੀਗੀ ਤੇ ਇਹਦੀ ਗੁਲਾਬੀ ਝਾਲਰ ਹਰੀ ਟੌਰੀ ਕਰਤੀ ਆ। ਖੱਟੀਆਂ ਅੱਖਾਂ ਦਾ ਬੱਚਾ ਇਹ ਵੀ। ਵੇਖੋ ਜੀ, ਓਨੀ ਕੁ ਝਾਲਰ ਕੀਤੀ ਜਿੰਨੀ ਕੁ ਆਪਾਂ ਉਹਦੀ ਹਰੀ ਕੀਤੀ ਸੀਗੀ ਤੇ ਉਹਦੀ ਓਨੀ ਕੁ ਆਪਾਂ ਹਰੀ ਟੌਰੀ ਕਰਤੀ ਜਿੰਨੀ ਉਹਦੀ ਗੁਲਾਬੀ ਕੀਤੀ ਸੀਗੀ। ਭਰਾ ਭਰਾਵਾਂ ਦੇ ਐਂ ਰੰਗ ਲਾਤਾ। ਇਹ ਨਿੱਕਾ ਬੱਚਾ ਹਜੇ ਉੱਡਦਾ ਨਹੀਂਗਾ, ਚੀਕਦਾ ਹਜੇ ਵੀ। ਬਾਕੀ ਚੀਕਦੇ ਤਾਂ ਸਾਰੇ ਹੀ ਆ, ਇਹ ਹਜੇ ਉੱਡਦਾ ਨਹੀਂਗਾ, ਉਹ ਉਡਾਰੀ ਮਾਰ ਜਾਂਦੇ ਆ। ਵੇਖੋ ਜੀ, ਛੱਡਤਾ ਪਿੰਜਰੇ, ਛੋਲੇ ਛਾਲੇ ਦਿੰਨੇ ਇਹਨਾਂ ਨੂੰ। ਤੇ ਬਾਕੀ ਉਹ ਨਿੱਕੇ ਬੱਚੇ ਵੀ ਆਪਣੇ ਬੈਠੇ ਆ ਤਾਂ।
ਇਹਨਾਂ ਨੂੰ ਦਿੰਨੇ ਛੋਲੇ ਆਪਾਂ ਤੇ ਦੂਜੇ ਬੱਚੇ ਆਪਾਂ ਪਾਤੇ ਜਾਲ 'ਚ। ਉਹ ਧੁੱਪ ਸੇਕੀ ਜਾਂਦੇ ਆ ਤਾਂ।
ਜੀ ਬਈ, ਆਪਾਂ ਇਹਨਾਂ ਨੂੰ ਛੋਲੇ ਦੇਤੇ ਆ ਤੇ ਪਾਣੀ ਦੇਤਾ ਸਾਰਿਆਂ ਨੂੰ। ਤੇ ਬਾਕੀ ਧੁੱਪ ਵੀ ਵਾਹਵਾ ਤੇ ਆਪਾਂ ਉਹ ਵੀ ਬੱਚੇ ਤਾੜ ਦਿੰਨੇ ਆ। ਆਹ ਦਾਣਾ ਪਾਣੀ ਚੁਗ ਲੈਣੇ ਜਿਹੜੇ ਚੁਗਣਾ ਆ ਖੁੱਡੇ ਚੋਂ, ਬਾਕੀ ਊਂ ਤਾਂ ਰੱਜੇ ਹੀ ਆ ਇਹ। ਤੇ ਆ ਵੀ ਆਪਾਂ ਤਾੜ ਦਿੰਨੇ ਆ, ਆਪਦੇ ਆਪਦੇ ਆਲ੍ਹਣੇ ਪਾ ਦੇਣੇ ਨਿੱਕੇ ਬੱਚੇ ਵੀ, ਤੇ ਸਾਰੇ ਤਾੜ ਦਿੰਨੇ ਆਪਾਂ। ਧੁੱਪ ਵਾਹਵਾ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਿੰਨੇ ਆਪਾਂ, ਉਹ ਵੀ ਤਾੜ ਦਿੰਨੇ ਲਾਹ ਕੇ। ਹਾਂਜੀ ਬਈ, ਆਪਾਂ ਬੱਚੇ ਆ ਵੀ ਤਾੜ ਤੇ, ਆ ਵੀ ਬੱਚੇ ਤਾੜ ਤੇ ਆ ਤੇ ਕਬੂਤਰਾਂ ਨੂੰ ਦਾਣੇ ਵੀ ਪਾਤੇ ਆ। ਜਿਹੜੇ ਨਿੱਕੇ ਬੱਚੇ ਉਹ ਵੀ ਤਾੜਤੇ ਸੀਗੇ ਤੇ ਉਹ ਚੋਗਾ ਚਾਗਾ ਲੈਂਦੇ ਕਬੂਤਰਾਂ ਤੋਂ। ਤੇ ਹੁਣ ਵੱਜ ਗਏ ਆ ਬਈ 2 ਤੇ ਆਪਾਂ ਹੁਣ ਠੰਡੇ ਹੋਏ ਆਵਾਂਗੇ ਤਾਂ ਬਾਕੀ ਕੰਮ ਕੁੰਮ ਆਪਾਂ ਸਾਰਾ ਨਿਬੇੜਤਾ। ਤੇ ਆਥਣੇ ਦਾਣੇ ਦੂਣੇ ਪਾਉਣ ਆਵਾਂਗੇ, ਪਾਣੀ ਪੂਣੀ ਦੇਣ ਆਵਾਂਗੇ ਬੱਚਿਆਂ ਨੂੰ ਤੇ ਉਦੋਂ ਕਰਾਂਗੇ ਵਲੌਗ ਸ਼ੇਅਰ ਤੁਹਾਡੇ ਨਾਲ। ਜੀ ਮਿੱਤਰੋ, ਆਪਣੇ ਕੋਲ ਠੱਲਾਂ ਆ ਚੁੱਕੀਆਂ ਨੇ, ਆਪਣੇ ਕੋਲ ਤਿੰਨ ਹੀ ਰਹਿ ਗਏ, ਚਾਰ ਕੁ, ਤੇ ਆਪਾਂ ਹੋਰ ਮੰਗਵਾ ਲਈਆਂ। 224 ਨੰਬਰ ਤੱਕ ਆ ਇਹ। ਸਟਾਰਟ ਹੁੰਦੀਆਂ ਇਹ 175 ਤੋਂ ਲੈ ਕੇ 224 ਤੱਕ ਆ। ਦੇਖੋ ਜੀ, ਤੇ ਇੱਕ ਦਵਾਈ ਲੈ ਕੇ ਆਂਦੀ ਡੈਡੀ ਨੇ, ਜਿਹੜੀਆਂ ਕਬੂਤਰੀਆਂ ਆਂਡੇ ਨਹੀਂ ਰੱਖਦੀਆਂ ਗੀਆਂ ਤੇ ਉਹਨਾਂ ਨੂੰ ਦੇਣ ਵਾਸਤੇ। ਆਪਣੇ ਕੋਲ ਇੱਕ ਕਬੂਤਰੀ ਜਿਹੜੀ ਆਂਡੇ ਨਹੀਂ ਰੱਖਦੀ ਗੀ ਤੇ 15 ਦਿਨ ਦੇਣੀ ਆ ਇਹ। ਤੇ ਫਿਰ ਦੱਸਾਂਗੇ ਤੁਹਾਨੂੰ ਦਵਾਈ ਵੀ ਕਿੱਥੋਂ ਲੈ ਕੇ ਆਂਦੀ ਹੈ, ਫਿਰ ਆਪਾਂ ਐਕਸਪੈਰੀਮੈਂਟ ਕਰ ਲਈਏ। ਤੇ ਇੱਕ ਲੈ ਕੇ ਆਂਦੀ ਫੀਡ ਵੀ ਇਹਨੇ ਕਬੂਤਰਾਂ ਨੂੰ ਪਾ ਕੇ ਤੇ ਬਾਅਦ ਚ ਵਾਹਵਾ ਚੱਕ ਲਿਆਵਾਂਗੇ। ਇਹ ਕੁੱਕੜਾਂ ਵਾਲੀ ਫੀਡ ਹੁੰਦੀ ਆ। ਇਹ ਨਾ ਕਬੂਤਰੀਆਂ ਆਂਡੇ ਵਧੀਆ ਰੱਖ ਲੈਂਦੀਆਂ, ਕੋਈ ਘਾਟ ਨਹੀਂ ਆਉਂਦੀ ਗੀ ਤੇ ਕਮਜ਼ੋਰ ਨਹੀਂ ਹੁੰਦੀਆਂ ਅੰਦਰੋਂ। ਜਿਹੜੇ ਬੱਚਿਆਂ ਨੇ ਠੱਲਾਂ ਪਾਉਣ ਵਾਲੀਆਂ ਰਹਿੰਦੀਆਂ ਸੀਗੀਆਂ ਤੇ ਉਹ ਪਾ ਦਿੰਨੇ ਆਪਾਂ, ਚਾਰਾਂ ਕੁ ਦੇ ਰਹਿੰਦੀਆਂ, ਚਾਰਾਂ ਪੰਜਾਂ ਬੱਚਿਆਂ ਦੇ, ਤੇ ਬਾਕੀਆਂ ਤੇ ਲਗਭਗ ਪਾਈਆਂ ਹੋਈਆਂ। ਆਹ ਠੱਲਾਂ ਲਾਹ ਕੇ ਆਪਾਂ ਇੱਧਰ ਹੀ ਕਰ ਦਿੰਨੇ ਆ, ਕਿਉਂਕਿ ਇੱਧਰੋਂ ਨਿਕਲਦੀਆਂ ਵਿੱਚੋਂ, ਤੇ ਉਹ ਉੱਧਰ ਹੀ ਕਰ ਦਿੰਨੇ ਆ ਆਪਾਂ ਇਹ ਠੱਲਾਂ ਸਾਰੀਆਂ। ਆ ਜਾਣਗੀਆਂ ਪੂਰੀਆਂ, ਆ ਜਾਣਗੀਆਂ।
ਤੇ ਦਾਣੇ ਦੂਣੇ ਫੇਰ ਪਾ ਦਿੰਨੇ ਆਪਾਂ ਵੇਖ ਕੇ, ਜਿਹੜੇ ਖੁੱਡੇ 'ਚ ਦਾਣੇ ਹੈ ਨਹੀਂਗੇ। ਨਾਲੇ ਬੱਚਿਆਂ ਨੂੰ ਪਾਣੀ ਦੇ ਦਿੰਨੇ ਆਪਾਂ। ਬੱਚਿਆਂ ਦੇ ਪੋਟੇ ਸੁੱਕ ਗਏ ਹੋਣੇ, ਛੋਲੇ ਦਿੱਤੇ ਸੀ ਤੜਕੇ, ਤੇ ਬੱਚਿਆਂ ਨੂੰ ਪਾਣੀ ਦੇ ਦਿੰਨੇ ਆਪਾਂ ਨਾਲੇ। ਤੇ ਇੱਕ ਆਪਾਂ ਚਾਰਜਰ ਲੈ ਕੇ ਆਂਦਾ ਉੱਪਰ, ਆਪਣਾ ਫੋਨ ਹੈਗਾ 9% ਆ। ਨਾਲੇ ਆਪਾਂ ਲਾ ਦਿੰਨੇ ਫੋਨ ਨੂੰ ਚਾਰਜ, ਨਾਲੇ ਬੱਚਿਆਂ ਨੂੰ ਦੇ ਦਿੰਨੇ ਪਾਣੀ ਆਪਾਂ, ਨਾਲੇ ਇੱਕ ਠੱਲਾਂ ਪਾਉਣੀਆਂ, ਉਦੋਂ ਨੂੰ ਆਪਣਾ ਫੋਨ ਵੀ ਚਾਰਜ ਹੋ ਜਾਊਗਾ।
ਹਾਂਜੀ ਬਈ, ਆਪਾਂ ਵਿਖਾਉਣੇ ਆ ਆਪਣੇ ਕਾਲਸਰਿਆਂ ਦੀ ਨਸਲ, ਜਿਹੜੇ ਕਾਲਸਰੇ ਦੇ ਬੱਚੇ ਆਪਾਂ ਗਾਂਹਲੇ ਸਾਲ ਛੱਡਣੇ ਆ, ਐਤਕੀਂ ਸਾਰ ਹੋਏ ਆ, ਵਿਖਾਉਣੇ ਤੁਹਾਨੂੰ। ਆਹ ਕਬੂਤਰ ਆ, ਉਰਲੇ ਖੁੱਡੇ ਕਬੂਤਰ ਆ, ਜਮਾਂਦਰੂ ਕਾਲੀਆਂ ਕਾਂਤਾਂ, ਇੱਕ ਪਾਸੇ ਆ, ਇੱਕ ਪਾਸੇ ਥੋੜ੍ਹੀ ਆ, ਇੱਕ ਖੰਭ ਹੀ ਆ। ਆਹ ਵੇਖੋ, ਪੂਛ ਖੰਭ ਆ ਕਾਲੇ ਇਹਦੇ ਤੇ ਖੱਟੀਆਂ ਅੱਖਾਂ ਦਾ ਮਿੱਤਰੋ। ਇਹ ਬੱਚਿਆਂ ਦਾ ਚੰਗਾ ਉੱਡਿਆ ਤੇ ਗਾਂਹਲੇ ਸਾਲ ਛੱਡਾਂਗੇ ਇਹ ਆਪਾਂ। ਦੱਸੋ ਇਹ ਕਮੈਂਟ ਕਰਕੇ ਕਿਵੇਂ ਲੱਗਾ ਇਹ ਕਬੂਤਰ ਆਪਣਾ। ਤੇ ਹੋਰ ਲਿਆਉਣੇ ਫੜ ਕੇ ਹੁਣ। ਇਹ ਆਪਣਾ ਪਹਿਲਾ ਬੱਚਾ ਆ ਵੀ ਮਿੱਤਰੋ, ਇਸੇ ਦਾ ਭਰਾ ਹੀ ਆ, ਇਹ ਵੀ ਹੁਣ ਹੀ ਸਰ ਹੋਇਆ। ਵੇਖੋ ਜੀ, ਕਾਲੀ ਚੁੰਝ ਆ, ਖੱਟੀਆਂ ਅੱਖਾਂ, ਸਿਰ ਤੇ ਕੋਈ ਕੋਈ ਚੋਟਾ ਤੇ ਗਲ ਤੇ ਵੀ ਕੋਈ ਕੋਈ ਚੋਟਾ, ਬਗਲਾਂ ਜਮਾਂ ਚਿੱਟੀਆਂ ਇਹਦੀਆਂ। ਵੇਖੋ ਜੀ, ਜਮਾਂ ਸਾਫ਼ ਆ ਇਹ। ਪੈਰ ਵੇਖ ਲਓ ਜੀ, ਕੋਈ ਮੌਜ ਨਹੀਂ ਇਹਦੇ। ਇੱਕ ਆਹ ਬੱਚਾ, ਇਹ ਕਬੂਤਰੀ ਬਣ ਗਈ, ਪੱਠੀ ਬਣ ਗਈ ਆ। ਇਹਦੇ ਦੋ ਖੰਭ ਇੱਕ ਬਗਲ ਚ ਕਾਲੇ ਆ ਤੇ ਇੱਕ ਪਾਸੇ ਹੈ ਨੀ ਗੇ, ਇੱਕ ਪਾਸੇ ਜਮਾਂ ਸਾਫ਼ ਆ। ਵੇਖੋ ਜੀ, ਪੂਛ ਵੀ ਜਮਾਂ ਚਿੱਟੀ ਇਹਦੀ ਤੇ ਮੌਜ ਆ ਇਹਨਾਂ ਦੇ। ਆ ਵੇਖੋ ਪੈਰਾਂ ਤੇ, ਇਹ ਕਬੂਤਰੀ ਦੀ ਹੈ ਇਕੱਲੀ ਦੇ, ਕਬੂਤਰਾਂ ਦੇ ਹੈ ਨੀ ਗੀ। ਤੇ ਖੱਟੀਆਂ ਅੱਖਾਂ ਇਹਦੇ ਵੀ, ਕਾਲੀ ਚੁੰਝ ਆ। ਵੇਖੋ ਜੀ, ਇਹ ਗਾਂਹਲੇ ਸਾਲ ਉੱਡਣਗੇ ਇਹ ਬੱਚੇ। ਇੱਕ ਆਹ ਬੱਚਾ, ਇਹ ਤਾਂ ਸਰ ਹੁੰਦਾ ਆਉਂਦਾ, ਹਜੇ ਪਤਾ ਨਹੀਂ ਲੱਗਾ ਕਬੂਤਰ ਹੈ ਕਬੂਤਰੀ ਆ। ਇਹ ਚਿੱਟੀਆਂ ਅੱਖਾਂ ਦਾ, ਵੇਖੋ ਜੀ, ਆਹ ਸਰ ਹੁੰਦਾ ਆਉਂਦਾ, ਹਜੇ ਪਤਾ ਨਹੀਂ ਕਬੂਤਰ ਨਿਕਲੂਗਾ ਕਿ ਕਬੂਤਰੀ ਨਿਕਲੂਗੀ। ਇਹ ਜਮਾਂ ਚਿੱਟਾ, ਇਹ ਚਿੱਟੀਆਂ ਅੱਖਾਂ ਦਾ, ਇਹ ਕਾਲੀ ਨੋਕ ਇਹਦੀ ਵੀ।
ਹਾਂਜੀ ਮਿੱਤਰੋ, ਆਥਣ ਦਾ ਹੋ ਗਿਆ ਟਾਈਮ ਤੇ ਆਪਾਂ ਕਰਦੇ ਆਂ ਵਲੌਗ the and, ਤੇ ਆਪਾਂ 8 ਵਜੇ ਨੂੰ ਫਿਰ ਅਪਲੋਡ ਕਰਾਂਗੇ। ਆਹ ਬਾਈ ਬਣਾਉਂਦਾ ਆਪਣੀਆਂ ਵੀਡੀਓ ਜਿਹੜੀਆਂ ਇੰਸਟਾਗ੍ਰਾਮ ਵਾਲੀਆਂ, ਆਹ ਬਣਾਉਂਦਾ ਹੁੰਦਾ, ਤੇ ਹੁਣ ਵੀ ਇਸੇ ਨੇ ਬਣਾਈਆਂ ਹੋਈਆਂ, ਸੋਹਣੀਆਂ ਬਣਾਉਂਦਾ ਮੁੰਡਾ ਵੀਡੀਓ। ਚਲੋ ਠੀਕ ਆ ਬਾਬਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।